ਨਹੀਂ, ਹੁਣ ਹੁਣ ਤੇਰਾ ਕੀ ਨਸ਼ਾ ਕੀਤਾ ਹੋਇਆ?
ਫਿਰਦੇ ਦੋ। ਹੁਣ ਕੁਛ ਨਹੀਂ, ਆ ਜਿਹੜੀ ਲੱਗੀ ਹੈ ਇਹ ਕਿੱਧਰ ਗਈ ਜੀ ਵਾਲੀ, ਇਹ ਗੋਲੀ ਲਈ ਹੈ।
ਹੂੰ। ਤੇਰਾ ਨਾਮ ਕੀ ਹੈ? ਨਾਮ ਕੀ ਹੈ ਤੇਰਾ?
ਇਕਬਾਲ ਸਿੰਘ।
ਕੀ ਡਿਊਟੀ ਹੈ ਤੁਹਾਡੀ ਸਕੂਲ 'ਚ ਇੱਥੇ?
ਸੇਵਾਦਾਰ ਹੈ। ਆ ਆ ਆ ਆ ਜੀ ਸਰਕਾਰੀ ਲੱਗੇ ਹੈ ਜੀ।
ਸੇਵਾਦਾਰ। ਅੱਛਾ, ਇਹ ਗੋਲੀ ਸਰਕਾਰੀ ਲੱਗੀ ਹੋਈ ਹੈ?
ਹਾਂਜੀ।
ਇਕਬਾਲ ਸਿੰਘ ਆ ਤੁਹਾਡਾ ਨਾਂ?
ਹਾਂ।
ਹੁਣ ਤੁਹਾਡੀ ਗੋਲੀ ਖਾਧੀ ਹੋਈ ਹੈ?
ਹਾਂ, ਇੱਕ ਗੋਲੀ ਸੁਬਹ ਹੀ ਕਰਨਾ।
ਤੇ ਆ ਆ ਵੀ ਦਿਖਾ ਥੱਲੇ ਤੂੰ ਵੀ ਚੱਕ।
ਅੱਛਾ, ਜਿਹੜੇ ਉਹ ਸਿਗਨੇਚਰ ਹੈ ਉਹ ਕਿੱਥੋਂ ਆਏ ਆ?
ਆ ਚੱਕ।
ਇਹਦਾ ਜੀ ਕਈ ਦਿਨ ਹੋ ਗਏ, ਮੇਰੇ ਸੱਟ ਵੱਜ ਗਈ ਸੀਗੀ, ਉਦੋਂ ਲਏ ਸੀਗੇ, ਉਹ ਉਵੇਂ ਪਏ ਹੈਗੇ।
ਨਹੀਂ, ਸਿਗਨੇਚਰ ਵੀ ਖਾਂਦੇ ਹੋ ਤੁਸੀਂ?
ਨਹੀਂ, ਕਦੇ ਕਦੇ ਇੱਕ ਅੱਧਾ, ਜਿਵੇਂ ਦਰਦ ਹੋਣ ਲੱਗ ਜੇ।
ਨਹੀਂ, ਸਕੂਲ ਟਾਈਮ ਫਿਰ ਗੋਲੀ ਤੁਸੀਂ ਲੈ ਕੇ ਆਉਣੇ ਹੋ ਜਿਹੜੀ ਨਸ਼ੇ ਵਾਲੀ ਗੋਲੀ ਹੈ ਜਿਹੜੀ?
ਸੁਬਾਹ ਲੈਣੇ ਉਹਦਾ। ਨਹੀਂ, ਸੱਟ ਪੈਰ ਦੁਖਣੋਂ ਹਟਾ ਦਿੰਦੀ ਹੈ।
ਹੱਡ ਪੈਰ ਦਾ ਕਿਉਂ, ਇਹਦੇ ਵੀਹ ਗੋਲੀਆਂ ਜਿੰਨਾ ਨਸ਼ਾ ਹੈ।
ਸਰ, ਕੀ ਨਾਮ ਹੈ ਜੀ?
ਮੈਂ ਗੁਰਮੇਲ ਸਿੰਘ ਜੀ, ਐਸ ਐਸ ਮਾਸਟਰ, ਇਸ ਵਕਤ ਸਕੂਲ ਮੁਖੀ ਦੇ ਤੌਰ 'ਤੇ ਕੰਮ ਕਰ ਰਿਹਾ ਮਲਕਾਣੇ ਸਕੂਲ 'ਚ।
ਸਰ, ਇੱਕ ਅ, ਤੁਹਾਡੇ ਸਕੂਲ ਦੇ ਮੰਨ ਲਓ ਸੇਵਾਦਾਰ ਵੱਲੋਂ ਮੰਨ ਲਓ ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ, ਕੋਈ ਨਸ਼ਾ ਪੱਤਾ ਕਰਕੇ ਸਕੂਲ 'ਚ ਫਿਰਦਾ ਸੀ, ਕੀ ਕਾਰਨ ਹੈ?
ਹਾਂ ਜੀ, ਸਾਡਾ ਜਿਹੜਾ ਸੇਵਾਦਾਰ ਹੈ, ਉਹਦੇ ਪ੍ਰਤੀ ਸਾਡੇ ਪਿੰਡ ਦੀ ਕਿਸਾਨ ਯੂਨੀਅਨ ਅਤੇ ਪਿੰਡ ਦੇ ਨੌਜਵਾਨ ਉਹ ਮੈਨੂੰ ਅੱਜ ਐਪਲੀਕੇਸ਼ਨ ਦੇਣ ਆਏ ਸੀਗੇ ਵੀ ਜਿਹੜਾ ਇਕਬਾਲ ਸਿੰਘ ਹੈ, ਇਹ ਸਕੂਲ ਸਮੇਂ ਤੋਂ ਬਾਅਦ ਪਿੰਡ 'ਚ ਨਸ਼ੇ ਕਰਕੇ ਤੁਰਿਆ ਫਿਰਦਾ ਰਹਿੰਦਾ, ਜਿਹਦਾ ਪਿੰਡ ਦੇ ਨੌਜਵਾਨਾਂ ਅਤੇ ਬੱਚਿਆਂ 'ਤੇ ਬੁਰਾ ਅਸਰ ਪੈਂਦਾ, ਇਸ ਕਰਕੇ ਵੀ ਤੁਸੀਂ ਇਹਦੇ ਵਿਰੁੱਧ ਕੋਈ ਕਾਰਵਾਈ ਕਰੋ। ਅਤੇ ਜਦੋਂ ਇਹ ਜਾ ਰਹੇ ਸੀ ਤਾਂ ਮੈਨੂੰ ਪਤਾ ਵੀ ਉਹਨਾਂ ਨੂੰ ਰਸਤੇ ਦੇ ਵਿੱਚ ਉਹ ਮਿਲ ਗਿਆ, ਕਿਉਂਕਿ ਵੈਸੇ ਤਾਂ ਛੁੱਟੀ 'ਤੇ ਸੀਗਾ ਅੱਜ ਉਹ, ਪਰ ਰਾਹ ਦੇ ਵਿੱਚ ਇਹਨਾਂ ਨੂੰ ਮਿਲ ਗਿਆ ਅਤੇ ਮੈਨੂੰ ਪਤਾ ਲੱਗਿਆ ਵੀ ਪਿੰਡ ਵਾਲਿਆਂ ਨੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ।
ਹੂੰ। ਨਹੀਂ, ਅੱਜ ਵੀ ਦੱਸਦੇ ਹੋ, ਅੱਜ ਵੀ ਸਕੂਲ ਆਇਆ ਸੀਗੇ ਛੁੱਟੀ ਹੋਣ ਦੇ ਬਾਵਜੂਦ ਵੀ।
ਅੱਜ ਛੁੱਟੀ 'ਤੇ ਸੀਗਾ, ਪਰ ਸਕੂਲ 'ਚ ਆਉਂਦਾ ਹੀ ਕਿਤੇ ਇਹਨਾਂ ਨੂੰ ਮਿਲ ਗਿਆ। ਸਕੂਲ ਦੇ ਵਿੱਚ ਉਹ ਛੁੱਟੀ 'ਤੇ ਹੈ ਸਵੇਰ ਤੋਂ ਹੀ।
ਨਹੀਂ, ਪਿੰਡ ਵਾਲਿਆਂ ਦਾ ਕਹਿਣਾ ਜੀ ਪਹਿਲਾਂ ਵੀ ਇਹਦੇ ਇਸ ਪ੍ਰਤੀ ਨਸ਼ੇ ਕਰਕੇ ਆਉਂਦਾ ਵੀ ਪਹਿਲਾਂ ਵੀ ਕੋਈ ਐਪਲੀਕੇਸ਼ਨਾਂ ਦਿੱਤੀਆਂ ਗਈਆਂ।
ਹਾਂ, ਪਹਿਲਾਂ ਪੰਚਾਇਤ ਵੱਲੋਂ ਐਪਲੀਕੇਸ਼ਨ ਡੀ ਓ ਸਾਹਿਬ ਨੂੰ ਦਿੱਤੀ ਗਈ ਸੀ, ਉਹਨਾਂ ਨੇ ਇਨਕੁਆਇਰੀ ਕਰੀ ਹੋਈ ਹੈ ਇਹਦੀ।
ਹੂੰ।
ਉਹ ਸਪੈਸ਼ਲ ਇਨਕੁਆਇਰੀ ਅਫਸਰ ਇਨਕੁਆਇਰੀ ਕਰਕੇ ਗਏ ਹੈ, ਉਹਦੀ ਰਿਪੋਰਟ ਡੀ ਓ ਦਫ਼ਤਰ ਪੈਂਡਿੰਗ ਹੈ।
ਪੈਂਡਿੰਗ ਪਈ ਹੈ, ਹਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ ਹੈਗਾ।
ਹਾਂਜੀ, ਹਾਂ, ਸਾਨੂੰ ਉਹਦੇ ਬਾਰੇ ਕੋਈ ਸੂਚਨਾ ਨਹੀਂ ਦਿੱਤੀ ਗਈ ਵੀ ਕੀ ਕਾਰਵਾਈ ਕੀਤੀ ਗਈ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ। ਅੰਬਰ ਦੇ ਸਕੂਲ ਦੇ ਵਿੱਚ ਬਈ ਅਸੀਂ ਅੱਠ ਨੌਂ ਦਿਨ ਹੋ ਗਏ ਸਾਨੂੰ ਇੱਥੇ ਆਪਣੇ ਇਕਬਾਲ ਹੈਗਾ ਪੀਐਨ, ਉਹ ਨਸ਼ਾ ਪੱਤਾ ਕਰਕੇ ਸਕੂਲ ਦੇ ਵਿੱਚ ਹੀ ਰਹਿੰਦਾ।
ਖੁਸ਼ੀ, ਕੀ ਗੱਲ ਹੋਈ ਹੈ ਸਕੂਲ ਦੇ ਵਿੱਚ? ਹੂੰ।
ਹੱਥ ਨੇ ਦਾਰੂ ਦੂਰੂ ਪੀ ਕੇ ਬਈ ਇੱਥੇ ਡਿੱਕ ਜਾ ਲਾ ਲਾਂਦੇ ਸੀਗੇ।
ਹੂੰ।
ਇਹਦੇ ਜਵਾਕ ਆਉਂਦੇ ਸੀ ਖੇਡਣ ਵਾਸਤੇ, ਉਹਨਾਂ ਨੂੰ ਪਰੇਸ਼ਾਨ ਕਰਦਾ ਸੀਗਾ।
ਸਕੂਲ ਚ ਰਹਿ, ਸਕੂਲ ਚ ਉਹਦੀ
ਸਕੂਲ 'ਚ ਸੀਗੀ ਪਹਿਲਾਂ, ਇਹਨਾਂ ਨੇ ਮਾਸਟਰ ਨੇ ਕਹਿ ਕਹਾ ਕਿ ਉਹਨੂੰ ਬਾਹਰ ਕਰਤਾ ਵੀ ਇਹ ਤੂੰ ਡਿਊਟੀ ਟਾਈਮ ਆਇਆ ਕਰ।
ਹੂੰ।
ਉਹ ਫਿਰ ਵੀ ਇੱਥੇ ਪੰਜ ਚਾਰ ਬੰਦਿਆਂ ਨੂੰ ਲੈ ਕੇ ਤੁਰਿਆ ਫਿਰਦਾ ਸੀਗਾ ਨਾਲ ਨਸ਼ੇ ਪੱਤੇ ਵਾਲਿਆਂ ਨੂੰ। ਇੱਥੇ ਜਵਾਕ ਆਉਂਦੇ ਸੀਗੇ, ਉਹ ਵੀ ਡਰਦੇ ਸੀ। ਉਹਨਾਂ ਨੇ ਸਾਨੂੰ ਕਈ ਵਾਰੀ ਕਿਹਾ, ਕਹਿੰਦੇ ਬਈ ਇਹਦਾ ਕੁਛ ਕਰੋ, ਕਹਿੰਦੇ ਇੱਥੇ ਰੱਜਿਆ ਫਿਰਦਾ ਰਹਿੰਦਾ ਗਾ, ਸਾਨੂੰ ਵੀ ਡਰ ਆ, ਕੁੜੀਆਂ ਕਤਰੀਆਂ ਆਉਂਦੀਆਂ ਬਈ ਆਪਣੀਆਂ ਸਾਰੀਆਂ ਹਨਾ। ਅੱਜ ਅਸੀਂ ਸਕੂਲ ਦੇ ਵਿੱਚ ਆਏ ਸੀ, ਅੱਜ ਹੀ ਦਿਨ ਇੱਥੇ ਪਤਾ ਲੱਗਿਆ ਤੇ ਅਸੀਂ ਆਏ ਜਦੋਂ ਤੇ ਇਹ ਹੈ ਹੀ ਨਹੀਂ ਸੀਗਾ। ਇਹਨੂੰ ਭਾਲਣ ਲਈ ਅਸੀਂ ਬਾਹਰ ਜਾਂਦੇ ਸੀਗੇ ਵੀ ਸਾਨੂੰ ਪਹਿਲਾਂ ਟੱਕਰਿਆ ਸੀਗਾ ਇਹ ਟੋਬੇ ਕੋਲੇ, ਉਹਦੇ ਨਸ਼ੇ ਨਾਲ ਰੱਜਿਆ ਹੀ। ਸਾਨੂੰ ਪਤਾ ਲੱਗਿਆ ਜੀ, ਪ੍ਰਧਾਨ ਨੂੰ ਲੈ ਕੇ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਇਹਨਾਂ ਨੂੰ ਵੀ ਜਦੋਂ ਆਏ ਤੇ ਆਪ ਹੀ ਸਕੂਲ ਦੇ ਵਿੱਚ ਆ ਗਿਆ।
ਅੱਛਾ।
ਜਦੋਂ ਸਕੂਲ ਦੇ ਵਿੱਚ ਆਇਆ, ਅਸੀਂ ਵੀਡੀਓ ਬਣਾਈ ਜਾਂਦੇ ਸੀ ਚੋਰੀਓਂ।
ਜਦੋਂ ਦੇਖਿਆ ਰੱਜਿਆ ਸੀਗਾ ਬਈ, ਇਹਦੇ ਦਵਾਈ ਲਈ ਫਿਰਦਾ ਸੀ, ਕਹਿੰਦਾ ਮੇਰੀ ਦਵਾਈ ਹੈ। ਜਦੋਂ ਕੱਢਿਆ ਤੇ ਉਹ ਸਿਗਨੇਚਰ, ਜੀਭ ਵਾਲੀਆਂ, ਐਸ ਆਰ ਸਾਰਾ ਕੁਝ ਨਿਕਲਿਆ ਨਾ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਬਈ ਜਿਆਦਾ ਇਹਨੂੰ ਚੇਂਜ ਕਰ ਦੇਣਾ ਇੱਥੋਂ, ਨਹੀਂ ਸਸਪੈਂਡ ਕਰ ਦੇਣਾ। ਅਜੇ ਪਿੰਡ 'ਚ ਨਹੀਂ ਬਈ ਜਾਂਦੇ।
ਇਹ ਪਹਿਲਾਂ ਵੀ ਚਾਰ ਅਰਜ਼ੀਆਂ ਦੇ ਚੁੱਕੇ ਆ ਇਹਦੇ।
ਅਰਜ਼ੀਆਂ ਬਹੁਤ ਦਿੱਤੀਆਂ, ਦੇਖੋ ਹੁਣ ਵੀ ਅਸੀਂ ਡੀਓ ਸਾਹਿਬ ਨੂੰ ਲਈ ਫਿਰਦੇ ਆ ਬਈ, ਸਾਰੇ ਪੰਚਾਇਤ ਨੇ ਵੀ ਦੇਤੀ, ਸਕੂਲ ਨੇ ਵੀ ਦੇਤੀ ਬਈ, ਹਨਾ।
ਹੂੰ
ਬਾਕੀ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਡੀਐਨਏ ਉਹ ਡਰੱਗ ਟੈਸਟ ਕਰਵਾ ਕੇ ਇਹਦਾ ਵੀ ਇਹਨੂੰ ਸਸਪੈਂਡ ਕੀਤਾ ਜਾਵੇ, ਡੋਪ
ਡੋਪ ਟੈਸਟ।
ਡੋਪ ਟੈਸਟ।
ਟੈਸਟ।
ਜੀ, ਕੀ ਨਾਮ ਹੈ ਜੀ ਆਪਣਾ?
ਬੂਟਾ ਸਿੰਘ ਜੀ।
ਬੂਟਾ ਸਿੰਘ, ਕੀ ਗੱਲ ਹੋਈ ਅੱਜ ਸਕੂਲ ਦੇ?
ਮੈਂ ਇਕਾਈ ਪ੍ਰਧਾਨ ਮਲਕਾਣਾ ਬੀਕੇਯੂ ਸਿੱਧੂਪੁਰ। ਅੱਜ ਅਸੀਂ ਸਕੂਲ ਦੇ ਮਾਸਟਰਾਂ ਨੂੰ ਇੱਕ ਬੇਨਤੀ ਪੱਤਰ ਦੇਣ ਆਏ ਸੀ ਵੀ ਆ ਭਾਈ ਡੀਓ ਨੂੰ ਤੁਸੀਂ ਮੇਲ ਕਰੋ ਵੀ ਇਹ ਜਿਹੜਾ ਆਪਣੇ ਸਕੂਲ ਦਾ ਇਕਬਾਲ ਸਿੰਘ ਪੀਐਨ ਹੈ, ਇਹ ਸਾਰੇ ਭਾਂਤੇ ਗੈਰ ਨਸ਼ੇ ਕਰਕੇ ਸਕੂਲ ਦੇ ਵਿੱਚ ਆਉਂਦਾ ਹੈ। ਡਿਊਟੀ ਤੋਂ ਬਾਅਦ ਵੀ ਇੱਥੇ ਕੁੜੀਆਂ ਬੱਚੇ ਖੇਡਦੇ ਨੇ, ਉਦੋਂ ਵੀ ਇਹ ਪਰੇਸ਼ਾਨ ਕਰਦਾ ਇੱਥੇ ਡੈਕ ਡੁੱਕ ਲਾ ਕੇ ਸਾਰਿਆਂ ਨੂੰ। ਯਾਨੀ ਬਹੁਤ ਇਹਦੀਆਂ ਹਰਕਤਾਂ ਇਹੋ ਜਿਹੀਆਂ ਆਈਆਂ ਸਾਡੇ ਕੋਲ, ਵੀਡੀਓ ਦੱਸਣ ਜੋਗਰੀਆਂ ਵੀ ਨਹੀਂ ਕੈਮਰੇ ਤੇ।
ਜੀ।
ਅਸੀਂ ਉਹਦੇ ਸੰਬੰਧ ਚ ਆਏ ਸੀ। ਪਹਿਲਾਂ ਵੀ ਪੰਚਾਇਤ ਨੇ ਇੱਕ ਦੋ ਵਾਰੀ ਲਿਖ ਕੇ ਦੇ ਦੇ, ਇਨਕੁਆਰੀ ਲੱਗੀ, ਇਹ ਰਖਵਾ ਦਿੰਦਾ, ਪਤਾ ਨਹੀਂ ਕਿਵੇਂ ਕਰਕੇ ਰਖਵਾਉਂਦਾ। ਅਸੀਂ ਅੱਜ ਮਾਸਟਰ ਆਏ ਸੀ, ਮਾਸਟਰ ਵੀ ਬਹੁਤ ਦੁਖੀ ਨੇ, ਉਹ ਕਹਿੰਦੇ ਵੀ ਅਸੀਂ ਵੀ ਡੀਓ ਨੂੰ ਦੋ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ, ਪਰ ਪਤਾ ਨਹੀਂ ਕਿਉਂ ਨਹੀਂ ਇਹਦੀ ਬਦਲੀ ਕਰਦੇ ਇੱਥੋਂ। ਇਹਦੇ ਸਸਪੈਂਡ ਦੀ ਗੱਲ ਚੱਲੀ ਤਾਂ ਉਹ ਕਹਿੰਦੇ ਇਹ ਦੋ ਮਹੀਨੇ ਨਵਾਲ ਹੋ ਕੇ ਫੇਰ ਇੱਥੇ ਆ ਜਾਊਗਾ, ਵੀ ਸਸਪੈਂਡ ਨਾ ਕਰਾਓ, ਇਹਦੀ ਬਦਲੀ ਕਰਾ ਦਿਓ।
ਜੀ।
ਅਸੀਂ ਜਾਣਾ ਸੀ ਮੰਗਲਵਾਰ ਨੂੰ ਡੀਓ ਕੋਲੇ, ਜਾਵਾਂਗੇ ਵੀ ਹੁਣ। ਚੱਲ ਅਸੀਂ ਇਹਦੀ ਵੀਡੀਓ ਬਣਾਉਣ ਦੇ ਮਾਰੇ ਉੱਥੋਂ ਮਾਸਟਰਾਂ ਨਾਲ ਗੱਲਬਾਤ ਕਰਕੇ ਆਏ ਸੀ ਵੀ ਇਹਨੂੰ ਪਿੰਡ 'ਚ ਭਾਲਦਿਆਂ ਡੱਕਿਆ ਫਿਰਦਾ ਹੈ। ਇਹ ਸਕੂਲ 'ਚ ਹੀ ਆ ਗਿਆ ਅੱਜ, ਇਹਦੀ ਕੋਈ ਡਿਊਟੀ ਨਹੀਂ ਸੀ, ਸਕੂਲ 'ਚੋਂ ਛੁੱਟੀ ਤੇ ਹੈ। ਤੇ ਉੱਥੋਂ ਜਦੋਂ ਵੇਖਿਆ ਨਸ਼ਾ ਪੱਤਾ, ਕੈਪਸੂਲ, ਸਿਗਨੇਚਰ, ਐਸਆਰ, ਜੀਭ ਵਾਲੀਆਂ ਗੋਲੀਆਂ, ਸਾਰੇ ਭੰਤਾ ਨਸ਼ਾ ਮਿਲਿਆ ਇਹਦੇ ਕੋਲੋਂ। ਫਿਰ ਆਮੇ ਥਾਣੇ ਨੂੰ ਫੋਨ ਕਰਿਆ ਵੀ ਭਾਈ ਇਹਨੂੰ ਫੜ ਕੇ ਲੈ ਕੇ ਜਾਓ। ਉਹਨਾਂ ਨੇ ਇੱਕ ਥਾਣੇਦਾਰ ਭੇਜਿਆ, ਉਹਦੀ ਵੀ ਮੌਜੂਦਗੀ 'ਚ ਉਹਦਾ ਸਾਰਾ ਨਸ਼ਾ ਦਿਖਾਇਆ, ਉਹ ਫੜ ਕੇ ਹੁਣ ਲੈ ਕੇ ਗਏ ਨਾ। ਅਸੀਂ ਆਪਦੀ ਕਾਰਵਾਈ ਮੰਗਲਵਾਰ ਨੂੰ ਕਰਾਂਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਅਸੀਂ ਕਰਦੇ ਹਾਂ ਵੀ ਇਹਨੂੰ, ਇਹ ਬੰਦਾ ਸਾਡੇ ਸਕੂਲ 'ਚ ਨਹੀਂ ਆਉਣਾ ਚਾਹੀਦਾ।
ਹੂੰ
ਹੋਰ ਜਿੱਥੇ ਇਹਨੂੰ ਮਰਜ਼ੀ ਲਾ ਦੇਣ, ਸਸਪੈਂਡ ਕਰ ਦੇਣ, ਪਰ ਇਹ ਬੰਦਾ ਅਸੀਂ ਸਕੂਲ 'ਚ ਨਹੀਂ ਆਉਣ ਦਿੰਦੇ। ਤੋਂ ਬਾਅਦ
ਪਹਿਲਾਂ ਵੀ ਕੋਈ ਦਰਖਾਸਤਾਂ ਪਿੰਡਾਂ ਪਿੰਡ ਵੱਲੋਂ ਵੀ ਹੋਈਆਂ ਕੋਈ?
ਪਿੰਡ ਵੱਲੋਂ ਹੋਈ ਹੈ ਜੀ, ਪੰਚਾਇਤ ਵੱਲੋਂ ਹੋਈ ਹੈ, ਮਾਸਟਰਾਂ ਵੱਲੋਂ ਹੋਈਆਂ ਨਾ, ਕੋਈ ਕਾਰਵਾਈ ਨਹੀਂ ਹੋਈ, ਕੋਈ ਡੀਓਬੀਓ ਕੋਈ ਗੱਲ
ਕੋਈ ਕਾਰਵਾਈ ਨਹੀਂ?
ਇਨਕੁਆਰੀ ਵੀ ਹੋ ਗਈ, ਇਨਕੁਆਰੀ ਦਾ ਵੀ ਨਹੀਂ ਕਿਸੇ ਨੇ ਕੋਈ ਉਹ ਕੀਤਾ।
ਨਹੀਂ ਸੁਣਦਾ। ਇਨਕੁਆਰੀ ਚੱਲੀ ਸੀ, ਇਨਕੁਆਰੀ ਵੀ ਇਹਦੀ ਵਿੱਚੇ ਰੁਕ ਗਈ, ਉਸ ਤੋਂ ਬਾਅਦ ਕਿਸੇ ਤੋਂ ਪੜਤਾਲ ਨਹੀਂ ਹੋਈ, ਪਤਾ ਨਹੀਂ ਕਿਉਂ ਨਹੀਂ ਹੋਈ। ਪਰ ਹੁਣ ਅਸੀਂ ਇਸ ਕੰਮ ਨੂੰ ਹੱਥ ਪਾਇਆ, ਸਿਰੇ ਲਾ ਕੇ ਛੱਡਾਂਗੇ। ਇਹ ਬੰਦੇ ਨੂੰ ਇਹ ਤੋਂ ਬਾਅਦ ਸਕੂਲ 'ਚ ਨਾ ਦਿਖੂਗਾ।